ਕਬੱਡੀ ਦੀ ਸ਼ੁਰੂਆਤ ਹੋਈ ਇਸ ਗਰਾਊਂਡ ਤੋਂ, ਇਸ ਸਰਜ਼ਮੀਨ ਤੋਂ, ਔਰ ਸਭ ਤੋਂ ਪਹਿਲਾ ਗੁਰੂ ਘਰ ਹੈਮਿਲਟਨ ਦੇ ਵਿੱਚ ਸਥਾਪਿਤ ਹੋਇਆ। ਅੱਜ ਇੱਥੋਂ ਅਸੀਂ ਇੱਕ ਬਹੁਤ ਅਹਿਮ ਐਲਾਨ ਕਰਨ ਜਾ ਰਹੇ ਹਾਂ, ਜਿਹਦਾ ਦਿਨ ਹੋਊਗਾ ਤੇਈ ਨਵੰਬਰ ਦੋ ਹਜ਼ਾਰ ਪੱਚੀ, ਐਨਜ਼ੈਡ ਪੰਜਾਬੀ ਗੇਮਸ ਦੀ ਸ਼ੁਰੂਆਤ ਹੋਊਗੀ ਤੇ ਜਿੱਥੇ ਕਬੱਡੀ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਤੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਇਹ ਲੜੀ, ਇਹ ਇੱਕ ਕੜੀ ਬਣੇਗੀ, ਜਿਵੇਂ ਆਸਟ੍ਰੇਲੀਆ ਸਿੱਖ ਗੇਮਸ ਹੁੰਦੀਆਂ ਨੇ ਹਰ ਸਾਲ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਆਕਲੈਂਡ ਤੋਂ ਕੀਤੀ ਜਾ ਰਹੀ ਹੈ। ਅਗਲੇ ਸਾਲਾਂ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਸ ਨੂੰ ਸਪਰੈਡ ਕੀਤਾ ਜਾਊਗਾ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਹਰ ਸਾਲ ਇਸੇ ਲੜੀ, ਇਸੇ ਕੜੀ ਦੇ ਤਹਿਤ ਇਹ ਐਨਜ਼ੈਡ ਪੰਜਾਬੀ ਗੇਮਸ ਹੋਈਆਂ ਕਰਨਗੀਆਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ, ਸਾਰੀਆਂ ਸੋਸਾਇਟੀਆਂ ਦਾ ਤੇ ਜਿੰਨੇ ਵੀ ਸਾਡੇ ਸਤਿਕਾਰ ਦੇ ਯੋਗ ਵੀਰ, ਕਬੱਡੀ ਦੇ ਪ੍ਰੇਮੀ, ਪ੍ਰਮੋਟਰ, ਸਪੋਰਟਰ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਐਨਜ਼ੈਡ ਪੰਜਾਬੀ ਗੇਮ ਦੀ ਸ਼ੁਰੂਆਤ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਫੈਡਰੇਸ਼ਨਾਂ, ਸਾਰੀਆਂ ਕਲੱਬਾਂ, ਸਾਰੀਆਂ ਸੁਸਾਇਟੀਆਂ, ਸਾਰੀਆਂ ਐਨਜੀਓਜ਼, ਸਾਰੇ ਕਬੱਡੀ ਦੇ ਪ੍ਰੇਮੀ ਤੇ ਇੱਕ ਸਰਬ ਸਾਂਝਾ ਇਵੈਂਟ, ਇੱਕ ਫੈਮਿਲੀ ਇਵੈਂਟ ਦੇ ਰੂਪ ਦੇ ਵਿੱਚ ਇਹ ਕਰਵਾਇਆ ਜਾਇਆ ਕਰੇਗਾ ਹਰ ਸਾਲ। ਤੇ ਪਹਿਲੀ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਕੀਤੀ ਜਾ ਰਹੀ ਹੈ, ਜਿੱਥੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਮਨਜਿੰਦਰ ਸਿੰਘ ਬਾਸੀ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਮੁਖਾਰਬਿੰਦ ਤੋਂ ਥੋੜਾ ਜਿਹਾ ਚਾਨਣਾ ਪਾ ਦੇਣ ਸੰਗਤਾਂ ਨੂੰ। ਸਾਹਿਬ ਮਨਜਿੰਦਰ ਸਿੰਘ ਬਾਸੀ ਸਾਹਿਬ, ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਸਾਰੇ ਹੀ ਦਰਸ਼ਕਾਂ ਦਾ, ਸਮੂਹ ਸੁਸਾਇਟੀਆਂ, ਪਲੇਅਰਾਂ, ਮੀਡੀਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਸਭ ਅਸੰਭਵ ਸੀ। ਤੇ ਜਿਵੇਂ ਆਪ ਜੀ ਨੂੰ ਮੱਖਣ ਜੀ ਨੇ ਦੱਸਿਆ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਪਹਿਲਾ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਉਸ ਤੋਂ ਬਾਅਦ ਕਬੱਡੀ ਵੀ ਇੱਥੋਂ ਹੀ ਸ਼ੁਰੂਆਤ ਹੋਈ। ਤੇ ਉਵੇਂ ਹੀ ਜਿਵੇਂ ਕਿ ਆਸਟ੍ਰੇਲੀਆ ਵਿੱਚ ਸਿੱਖ ਗੇਮਜ਼ ਨੇ, ਉੱਥੇ ਜੋ ਫੈਡਰੇਸ਼ਨਾਂ ਨੇ ਉਹ ਆਪਣਾ ਵੱਖੋ ਵੱਖ ਖੇਡਦੀਆਂ, ਪਰ ਜਿੱਦਣ ਸਿੱਖ ਗੇਮ ਹੁੰਦੀਆਂ ਉਹ ਸਾਰੇ ਇੱਕ ਜਗ੍ਹਾ ਸਿੱਖ ਗੇਮ ਦੀ ਛਤਰੀ ਥੱਲੇ ਖੇਡਦੇ ਆ, ਜੋ ਇੱਥੇ ਵੀ ਆਪਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਸੀ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦੇਵਾਂਗੇ, ਸਾਰੇ ਹੀ ਕਲੱਬਾਂ ਨੂੰ ਤੇ ਸਾਰੀਆਂ ਜੋ ਸੱਭਿਆਚਾਰਕ ਆਪਣੇ ਕਲੱਬ ਆ ਤੇ ਗੁਰੂ ਘਰ ਆ, ਉਹਨਾਂ ਨੂੰ ਬੇਨਤੀ ਕਰਕੇ ਇੱਕ ਪਲੇਟਫਾਰਮ ਤਿਆਰ ਕਰਾਂਗੇ ਜੋ ਆਸਟ੍ਰੇਲੀਆ ਦੀ ਤਰਜ਼ ਤੇ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਹੋਏਗਾ ਤੇ ਉਸ ਛਤਰੀ ਦੇ ਥੱਲੇ ਸਾਰੇ ਉਹਦੇ ਰੂਲ ਐਂਡ ਰੈਗੂਲੇਸ਼ਨ ਵਿੱਚ ਸਾਰਿਆਂ ਲਈ ਖੁੱਲਾ ਸੱਦਾ ਹੋਏਗਾ, ਸਾਰੇ ਆਪਣਾ ਪਾਰਟਿਸਿਪੇਟ ਕਰ ਸਕਣਗੇ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤੇ ਇਸ ਦਾ ਨਾਮ ਹੋਊਗਾ ਐਨਜ਼ੈਡ ਪੰਜਾਬੀ ਗੇਮਸ। ਕਬੱਡੀ ਦੀ ਸ਼ੁਰੂਆਤ ਹੋਈ ਇਸ ਗਰਾਊਂਡ ਤੋਂ, ਇਸ ਸਰਜ਼ਮੀਨ ਤੋਂ, ਔਰ ਸਭ ਤੋਂ ਪਹਿਲਾ ਗੁਰੂ ਘਰ ਹੈਮਿਲਟਨ ਦੇ ਵਿੱਚ ਸਥਾਪਿਤ ਹੋਇਆ। ਅੱਜ ਇੱਥੋਂ ਅਸੀਂ ਇੱਕ ਬਹੁਤ ਅਹਿਮ ਐਲਾਨ ਕਰਨ ਜਾ ਰਹੇ ਹਾਂ, ਜਿਹਦਾ ਦਿਨ ਹੋਊਗਾ ਤੇਈ ਨਵੰਬਰ ਦੋ ਹਜ਼ਾਰ ਪੱਚੀ, ਐਨਜ਼ੈਡ ਪੰਜਾਬੀ ਗੇਮਸ ਦੀ ਸ਼ੁਰੂਆਤ ਹੋਊਗੀ ਤੇ ਜਿੱਥੇ ਕਬੱਡੀ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਤੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਇਹ ਲੜੀ, ਇਹ ਇੱਕ ਕੜੀ ਬਣੇਗੀ, ਜਿਵੇਂ ਆਸਟ੍ਰੇਲੀਆ ਸਿੱਖ ਗੇਮਸ ਹੁੰਦੀਆਂ ਨੇ ਹਰ ਸਾਲ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਆਕਲੈਂਡ ਤੋਂ ਕੀਤੀ ਜਾ ਰਹੀ ਹੈ। ਅਗਲੇ ਸਾਲਾਂ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਸ ਨੂੰ ਸਪਰੈਡ ਕੀਤਾ ਜਾਊਗਾ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਹਰ ਸਾਲ ਇਸੇ ਲੜੀ, ਇਸੇ ਕੜੀ ਦੇ ਤਹਿਤ ਇਹ ਐਨਜ਼ੈਡ ਪੰਜਾਬੀ ਗੇਮਸ ਹੋਈਆਂ ਕਰਨਗੀਆਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ, ਸਾਰੀਆਂ ਸੋਸਾਇਟੀਆਂ ਦਾ ਤੇ ਜਿੰਨੇ ਵੀ ਸਾਡੇ ਸਤਿਕਾਰ ਦੇ ਯੋਗ ਵੀਰ, ਕਬੱਡੀ ਦੇ ਪ੍ਰੇਮੀ, ਪ੍ਰਮੋਟਰ, ਸਪੋਰਟਰ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਐਨਜ਼ੈਡ ਪੰਜਾਬੀ ਗੇਮ ਦੀ ਸ਼ੁਰੂਆਤ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਫੈਡਰੇਸ਼ਨਾਂ, ਸਾਰੀਆਂ ਕਲੱਬਾਂ, ਸਾਰੀਆਂ ਸੁਸਾਇਟੀਆਂ, ਸਾਰੀਆਂ ਐਨਜੀਓਜ਼, ਸਾਰੇ ਕਬੱਡੀ ਦੇ ਪ੍ਰੇਮੀ ਤੇ ਇੱਕ ਸਰਬ ਸਾਂਝਾ ਇਵੈਂਟ, ਇੱਕ ਫੈਮਿਲੀ ਇਵੈਂਟ ਦੇ ਰੂਪ ਦੇ ਵਿੱਚ ਇਹ ਕਰਵਾਇਆ ਜਾਇਆ ਕਰੇਗਾ ਹਰ ਸਾਲ। ਤੇ ਪਹਿਲੀ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਕੀਤੀ ਜਾ ਰਹੀ ਹੈ, ਜਿੱਥੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੈਂ ਸਰਦਾਰ ਮਨਜਿੰਦਰ ਸਿੰਘ ਬਾਸੀ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਮੁਖਾਰਬਿੰਦ ਤੋਂ ਥੋੜਾ ਜਿਹਾ ਚਾਨਣਾ ਪਾ ਦੇਣ ਸੰਗਤਾਂ ਨੂੰ। ਸਾਹਿਬ ਮਨਜਿੰਦਰ ਸਿੰਘ ਬਾਸੀ ਸਾਹਿਬ, ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਸਾਰੇ ਹੀ ਦਰਸ਼ਕਾਂ ਦਾ, ਸਮੂਹ ਸੁਸਾਇਟੀਆਂ, ਪਲੇਅਰਾਂ, ਮੀਡੀਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਸਭ ਅਸੰਭਵ ਸੀ। ਤੇ ਜਿਵੇਂ ਆਪ ਜੀ ਨੂੰ ਮੱਖਣ ਜੀ ਨੇ ਦੱਸਿਆ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਪਹਿਲਾ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਉਸ ਤੋਂ ਬਾਅਦ ਕਬੱਡੀ ਵੀ ਇੱਥੋਂ ਹੀ ਸ਼ੁਰੂਆਤ ਹੋਈ ਤੇ ਉਵੇਂ ਹੀ ਜਿਵੇਂ ਕਿ ਆਸਟ੍ਰੇਲੀਆ ਵਿੱਚ ਸਿੱਖ ਗੇਮਜ਼ ਨੇ, ਉੱਥੇ ਜੋ ਫੈਡਰੇਸ਼ਨਾਂ ਨੇ ਉਹ ਆਪਣਾ ਵੱਖੋ ਵੱਖ ਖੇਡਦੀਆਂ, ਪਰ ਜਿੱਦਣ ਸਿੱਖ ਗੇਮ ਹੁੰਦੀਆਂ ਉਹ ਸਾਰੇ ਇੱਕ ਜਗ੍ਹਾ ਸਿੱਖ ਗੇਮ ਦੀ ਛਤਰੀ ਥੱਲੇ ਖੇਡਦੇ ਆ, ਜੋ ਇੱਥੇ ਵੀ ਆਪਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਸੀ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦੇਵਾਂਗੇ, ਸਾਰੇ ਹੀ ਕਲੱਬਾਂ ਨੂੰ ਤੇ ਸਾਰੀਆਂ ਜੋ ਸੱਭਿਆਚਾਰਕ ਆਪਣੇ ਕਲੱਬ ਆ ਤੇ ਗੁਰੂ ਘਰ ਆ, ਉਹਨਾਂ ਨੂੰ ਬੇਨਤੀ ਕਰਕੇ ਇੱਕ ਪਲੇਟਫਾਰਮ ਤਿਆਰ ਕਰਾਂਗੇ ਜੋ ਆਸਟ੍ਰੇਲੀਆ ਦੀ ਤਰਜ਼ ਤੇ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਹੋਏਗਾ ਤੇ ਉਸ ਛਤਰੀ ਦੇ ਥੱਲੇ ਸਾਰੇ ਉਹਦੇ ਰੂਲ ਐਂਡ ਰੈਗੂਲੇਸ਼ਨ ਵਿੱਚ ਸਾਰਿਆਂ ਲਈ ਖੁੱਲਾ ਸੱਦਾ ਹੋਏਗਾ, ਸਾਰੇ ਆਪਣਾ ਪਾਰਟਿਸਿਪੇਟ ਕਰ ਸਕਣਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤੇ ਇਸ ਦਾ ਨਾਮ ਹੋਊਗਾ ਐਨਜ਼ੈਡ ਪੰਜਾਬੀ ਗੇਮਸ। ਦੀ ਸ਼ੁਰੂਆਤ ਹੋਈ ਇਸ ਗਰਾਊਂਡ ਤੋਂ, ਇਸ ਸਰਜ਼ਮੀਨ ਤੋਂ, ਔਰ ਸਭ ਤੋਂ ਪਹਿਲਾ ਗੁਰੂ ਘਰ ਹੈਮਿਲਟਨ ਦੇ ਵਿੱਚ ਸਥਾਪਿਤ ਹੋਇਆ। ਅੱਜ ਇੱਥੋਂ ਅਸੀਂ ਇੱਕ ਬਹੁਤ ਅਹਿਮ ਐਲਾਨ ਕਰਨ ਜਾ ਰਹੇ ਹਾਂ, ਜਿਹਦਾ ਦਿਨ ਹੋਊਗਾ ਤੇਈ ਨਵੰਬਰ ਦੋ ਹਜ਼ਾਰ ਪੱਚੀ, ਐਨਜ਼ੈਡ ਪੰਜਾਬੀ ਗੇਮਸ ਦੀ ਸ਼ੁਰੂਆਤ ਹੋਊਗੀ ਤੇ ਜਿੱਥੇ ਕਬੱਡੀ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਤੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਇਹ ਲੜੀ, ਇਹ ਇੱਕ ਕੜੀ ਬਣੇਗੀ, ਜਿਵੇਂ ਆਸਟ੍ਰੇਲੀਆ ਸਿੱਖ ਗੇਮਸ ਹੁੰਦੀਆਂ ਨੇ ਹਰ ਸਾਲ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਆਕਲੈਂਡ ਤੋਂ ਕੀਤੀ ਜਾ ਰਹੀ ਹੈ। ਅਗਲੇ ਸਾਲਾਂ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਸ ਨੂੰ ਸਪਰੈਡ ਕੀਤਾ ਜਾਊਗਾ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਹਰ ਸਾਲ ਇਸੇ ਲੜੀ, ਇਸੇ ਕੜੀ ਦੇ ਤਹਿਤ ਇਹ ਐਨਜ਼ੈਡ ਪੰਜਾਬੀ ਗੇਮਸ ਹੋਈਆਂ ਕਰਨਗੀਆਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ, ਸਾਰੀਆਂ ਸੋਸਾਇਟੀਆਂ ਦਾ ਤੇ ਜਿੰਨੇ ਵੀ ਸਾਡੇ ਸਤਿਕਾਰ ਦੇ ਯੋਗ ਵੀਰ, ਕਬੱਡੀ ਦੇ ਪ੍ਰੇਮੀ, ਪ੍ਰਮੋਟਰ, ਸਪੋਰਟਰ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਐਨਜ਼ੈਡ ਪੰਜਾਬੀ ਗੇਮ ਦੀ ਸ਼ੁਰੂਆਤ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਫੈਡਰੇਸ਼ਨਾਂ, ਸਾਰੀਆਂ ਕਲੱਬਾਂ, ਸਾਰੀਆਂ ਸੁਸਾਇਟੀਆਂ, ਸਾਰੀਆਂ ਐਨਜੀਓਜ਼, ਸਾਰੇ ਕਬੱਡੀ ਦੇ ਪ੍ਰੇਮੀ ਤੇ ਇੱਕ ਸਰਬ ਸਾਂਝਾ ਇਵੈਂਟ, ਇੱਕ ਫੈਮਿਲੀ ਇਵੈਂਟ ਦੇ ਰੂਪ ਦੇ ਵਿੱਚ ਇਹ ਕਰਵਾਇਆ ਜਾਇਆ ਕਰੇਗਾ ਹਰ ਸਾਲ। ਤੇ ਪਹਿਲੀ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਕੀਤੀ ਜਾ ਰਹੀ ਹੈ, ਜਿੱਥੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਮਨਜਿੰਦਰ ਸਿੰਘ ਬਾਸੀ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਮੁਖਾਰਬਿੰਦ ਤੋਂ ਥੋੜਾ ਜਿਹਾ ਚਾਨਣਾ ਪਾ ਦੇਣ ਸੰਗਤਾਂ ਨੂੰ। ਸਾਹਿਬ ਮਨਜਿੰਦਰ ਸਿੰਘ ਬਾਸੀ ਸਾਹਿਬ, ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਸਾਰੇ ਹੀ ਦਰਸ਼ਕਾਂ ਦਾ, ਸਮੂਹ ਸੁਸਾਇਟੀਆਂ, ਪਲੇਅਰਾਂ, ਮੀਡੀਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਸਭ ਅਸੰਭਵ ਸੀ। ਤੇ ਜਿਵੇਂ ਆਪ ਜੀ ਨੂੰ ਮੱਖਣ ਜੀ ਨੇ ਦੱਸਿਆ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਪਹਿਲਾ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਉਸ ਤੋਂ ਬਾਅਦ ਕਬੱਡੀ ਵੀ ਇੱਥੋਂ ਹੀ ਸ਼ੁਰੂਆਤ ਹੋਈ ਤੇ ਉਵੇਂ ਹੀ ਜਿਵੇਂ ਕਿ ਆਸਟ੍ਰੇਲੀਆ ਵਿੱਚ ਸਿੱਖ ਗੇਮਜ਼ ਨੇ, ਉੱਥੇ ਜੋ ਫੈਡਰੇਸ਼ਨਾਂ ਨੇ ਉਹ ਆਪਣਾ ਵੱਖੋ ਵੱਖ ਖੇਡਦੀਆਂ, ਪਰ ਜਿੱਦਣ ਸਿੱਖ ਗੇਮ ਹੁੰਦੀਆਂ ਉਹ ਸਾਰੇ ਇੱਕ ਜਗ੍ਹਾ ਸਿੱਖ ਗੇਮ ਦੀ ਛਤਰੀ ਥੱਲੇ ਖੇਡਦੇ ਆ, ਜੋ ਇੱਥੇ ਵੀ ਆਪਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਸੀ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦੇਵਾਂਗੇ, ਸਾਰੇ ਹੀ ਕਲੱਬਾਂ ਨੂੰ ਤੇ ਸਾਰੀਆਂ ਜੋ ਸੱਭਿਆਚਾਰਕ ਆਪਣੇ ਕਲੱਬ ਆ ਤੇ ਗੁਰੂ ਘਰ ਆ, ਉਹਨਾਂ ਨੂੰ ਬੇਨਤੀ ਕਰਕੇ ਇੱਕ ਪਲੇਟਫਾਰਮ ਤਿਆਰ ਕਰਾਂਗੇ ਜੋ ਆਸਟ੍ਰੇਲੀਆ ਦੀ ਤਰਜ਼ ਤੇ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਹੋਏਗਾ ਤੇ ਉਸ ਛਤਰੀ ਦੇ ਥੱਲੇ ਸਾਰੇ ਉਹਦੇ ਰੂਲ ਐਂਡ ਰੈਗੂਲੇਸ਼ਨ ਵਿੱਚ ਸਾਰਿਆਂ ਲਈ ਖੁੱਲਾ ਸੱਦਾ ਹੋਏਗਾ, ਸਾਰੇ ਆਪਣਾ ਪਾਰਟਿਸਿਪੇਟ ਕਰ ਸਕਣਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤੇ ਇਸ ਦਾ ਨਾਮ ਹੋਊਗਾ ਐਨਜ਼ੈਡ ਪੰਜਾਬੀ ਗੇਮਸ। ਦੀ ਸ਼ੁਰੂਆਤ ਹੋਈ ਇਸ ਗਰਾਊਂਡ ਤੋਂ, ਇਸ ਸਰਜ਼ਮੀਨ ਤੋਂ, ਔਰ ਸਭ ਤੋਂ ਪਹਿਲਾ ਗੁਰੂ ਘਰ ਹੈਮਿਲਟਨ ਦੇ ਵਿੱਚ ਸਥਾਪਿਤ ਹੋਇਆ। ਅੱਜ ਇੱਥੋਂ ਅਸੀਂ ਇੱਕ ਬਹੁਤ ਅਹਿਮ ਐਲਾਨ ਕਰਨ ਜਾ ਰਹੇ ਹਾਂ, ਜਿਹਦਾ ਦਿਨ ਹੋਊਗਾ ਤੇਈ ਨਵੰਬਰ ਦੋ ਹਜ਼ਾਰ ਪੱਚੀ, ਐਨਜ਼ੈਡ ਪੰਜਾਬੀ ਗੇਮਸ ਦੀ ਸ਼ੁਰੂਆਤ ਹੋਊਗੀ ਤੇ ਜਿੱਥੇ ਕਬੱਡੀ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਤੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਇਹ ਲੜੀ, ਇਹ ਇੱਕ ਕੜੀ ਬਣੇਗੀ, ਜਿਵੇਂ ਆਸਟ੍ਰੇਲੀਆ ਸਿੱਖ ਗੇਮਸ ਹੁੰਦੀਆਂ ਨੇ ਹਰ ਸਾਲ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਆਕਲੈਂਡ ਤੋਂ ਕੀਤੀ ਜਾ ਰਹੀ ਹੈ। ਅਗਲੇ ਸਾਲਾਂ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਸ ਨੂੰ ਸਪਰੈਡ ਕੀਤਾ ਜਾਊਗਾ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਹਰ ਸਾਲ ਇਸੇ ਲੜੀ, ਇਸੇ ਕੜੀ ਦੇ ਤਹਿਤ ਇਹ ਐਨਜ਼ੈਡ ਪੰਜਾਬੀ ਗੇਮਸ ਹੋਈਆਂ ਕਰਨਗੀਆਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ, ਸਾਰੀਆਂ ਸੋਸਾਇਟੀਆਂ ਦਾ ਤੇ ਜਿੰਨੇ ਵੀ ਸਾਡੇ ਸਤਿਕਾਰ ਦੇ ਯੋਗ ਵੀਰ, ਕਬੱਡੀ ਦੇ ਪ੍ਰੇਮੀ, ਪ੍ਰਮੋਟਰ, ਸਪੋਰਟਰ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਐਨਜ਼ੈਡ ਪੰਜਾਬੀ ਗੇਮ ਦੀ ਸ਼ੁਰੂਆਤ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਫੈਡਰੇਸ਼ਨਾਂ, ਸਾਰੀਆਂ ਕਲੱਬਾਂ, ਸਾਰੀਆਂ ਸੋਸਾਇਟੀਆਂ, ਸਾਰੀਆਂ ਐਨਜੀਓਜ਼, ਸਾਰੇ ਕਬੱਡੀ ਦੇ ਪ੍ਰੇਮੀ ਤੇ ਇੱਕ ਸਰਬ ਸਾਂਝਾ ਇਵੈਂਟ, ਇੱਕ ਫੈਮਿਲੀ ਇਵੈਂਟ ਦੇ ਰੂਪ ਦੇ ਵਿੱਚ ਇਹ ਕਰਵਾਇਆ ਜਾਇਆ ਕਰੇਗਾ ਹਰ ਸਾਲ। ਤੇ ਪਹਿਲੀ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਕੀਤੀ ਜਾ ਰਹੀ ਹੈ, ਜਿੱਥੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਮਨਜਿੰਦਰ ਸਿੰਘ ਬਾਸੀ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਮੁਖਾਰਬਿੰਦ ਤੋਂ ਥੋੜਾ ਜਿਹਾ ਚਾਨਣਾ ਪਾ ਦੇਣ ਸੰਗਤਾਂ ਨੂੰ। ਸਾਹਿਬ ਮਨਜਿੰਦਰ ਸਿੰਘ ਬਾਸੀ ਸਾਹਿਬ, ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਸਾਰੇ ਹੀ ਦਰਸ਼ਕਾਂ ਦਾ, ਸਮੂਹ ਸੁਸਾਇਟੀਆਂ, ਪਲੇਅਰਾਂ, ਮੀਡੀਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਸਭ ਅਸੰਭਵ ਸੀ। ਤੇ ਜਿਵੇਂ ਆਪ ਜੀ ਨੂੰ ਮੱਖਣ ਜੀ ਨੇ ਦੱਸਿਆ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਪਹਿਲਾ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ। ਉਸ ਤੋਂ ਬਾਅਦ ਕਬੱਡੀ ਵੀ ਇੱਥੋਂ ਹੀ ਸ਼ੁਰੂਆਤ ਹੋਈ ਤੇ ਉਵੇਂ ਹੀ ਜਿਵੇਂ ਕਿ ਆਸਟ੍ਰੇਲੀਆ ਵਿੱਚ ਸਿੱਖ ਗੇਮਜ਼ ਨੇ, ਉੱਥੇ ਜੋ ਫੈਡਰੇਸ਼ਨਾਂ ਨੇ ਉਹ ਆਪਣਾ ਵੱਖੋ ਵੱਖ ਖੇਡਦੀਆਂ, ਪਰ ਜਿੱਦਣ ਸਿੱਖ ਗੇਮ ਹੁੰਦੀਆਂ ਉਹ ਸਾਰੇ ਇੱਕ ਜਗ੍ਹਾ ਸਿੱਖ ਗੇਮ ਦੀ ਛਤਰੀ ਥੱਲੇ ਖੇਡਦੇ ਆ, ਜੋ ਇੱਥੇ ਵੀ ਆਪਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਸੀ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦੇਵਾਂਗੇ, ਸਾਰੇ ਹੀ ਕਲੱਬਾਂ ਨੂੰ ਤੇ ਸਾਰੀਆਂ ਜੋ ਸੱਭਿਆਚਾਰਕ ਆਪਣੇ ਕਲੱਬ ਆ ਤੇ ਗੁਰੂ ਘਰ ਆ, ਉਹਨਾਂ ਨੂੰ ਬੇਨਤੀ ਕਰਕੇ ਇੱਕ ਪਲੇਟਫਾਰਮ ਤਿਆਰ ਕਰਾਂਗੇ ਜੋ ਆਸਟ੍ਰੇਲੀਆ ਦੀ ਤਰਜ਼ ਤੇ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਹੋਏਗਾ ਤੇ ਉਸ ਛਤਰੀ ਦੇ ਥੱਲੇ ਸਾਰੇ ਉਹਦੇ ਰੂਲ ਐਂਡ ਰੈਗੂਲੇਸ਼ਨ ਵਿੱਚ ਸਾਰਿਆਂ ਲਈ ਖੁੱਲਾ ਸੱਦਾ ਹੋਏਗਾ, ਸਾਰੇ ਆਪਣਾ ਪਾਰਟਿਸਿਪੇਟ ਕਰ ਸਕਣਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤੇ ਇਸ ਦਾ ਨਾਮ ਹੋਊਗਾ ਐਨਜ਼ੈਡ ਪੰਜਾਬੀ ਗੇਮਸ। ਕਬੱਡੀ ਦੀ ਸ਼ੁਰੂਆਤ ਹੋਈ ਇਸ ਗਰਾਊਂਡ ਤੋਂ, ਇਸ ਸਰਜ਼ਮੀਨ ਤੋਂ, ਔਰ ਸਭ ਤੋਂ ਪਹਿਲਾ ਗੁਰੂ ਘਰ ਹੈਮਿਲਟਨ ਦੇ ਵਿੱਚ ਸਥਾਪਿਤ ਹੋਇਆ। ਅੱਜ ਇੱਥੋਂ ਅਸੀਂ ਇੱਕ ਬਹੁਤ ਅਹਿਮ ਐਲਾਨ ਕਰਨ ਜਾ ਰਹੇ ਹਾਂ, ਜਿਹਦਾ ਦਿਨ ਹੋਊਗਾ ਤੇਈ ਨਵੰਬਰ ਦੋ ਹਜ਼ਾਰ ਪੱਚੀ, ਐਨਜ਼ੈਡ ਪੰਜਾਬੀ ਗੇਮਸ ਦੀ ਸ਼ੁਰੂਆਤ ਹੋਊਗੀ ਤੇ ਜਿੱਥੇ ਕਬੱਡੀ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਤੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਇਹ ਲੜੀ, ਇਹ ਇੱਕ ਕੜੀ ਬਣੇਗੀ, ਜਿਵੇਂ ਆਸਟ੍ਰੇਲੀਆ ਸਿੱਖ ਗੇਮਸ ਹੁੰਦੀਆਂ ਨੇ ਹਰ ਸਾਲ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਆਕਲੈਂਡ ਤੋਂ ਕੀਤੀ ਜਾ ਰਹੀ ਹੈ। ਅਗਲੇ ਸਾਲਾਂ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਸ ਨੂੰ ਸਪਰੈਡ ਕੀਤਾ ਜਾਊਗਾ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਹਰ ਸਾਲ ਇਸੇ ਲੜੀ, ਇਸੇ ਕੜੀ ਦੇ ਤਹਿਤ ਇਹ ਐਨਜ਼ੈਡ ਪੰਜਾਬੀ ਗੇਮਸ ਹੋਈਆਂ ਕਰਨਗੀਆਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ, ਸਾਰੀਆਂ ਸੋਸਾਇਟੀਆਂ ਦਾ ਤੇ ਜਿੰਨੇ ਵੀ ਸਾਡੇ ਸਤਿਕਾਰ ਦੇ ਯੋਗ ਵੀਰ, ਕਬੱਡੀ ਦੇ ਪ੍ਰੇਮੀ, ਪ੍ਰਮੋਟਰ, ਸਪੋਰਟਰ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਐਨਜ਼ੈਡ ਪੰਜਾਬੀ ਗੇਮ ਦੀ ਸ਼ੁਰੂਆਤ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਫੈਡਰੇਸ਼ਨਾਂ, ਸਾਰੀਆਂ ਕਲੱਬਾਂ, ਸਾਰੀਆਂ ਸੋਸਾਇਟੀਆਂ, ਸਾਰੀਆਂ ਐਨਜੀਓਜ਼, ਸਾਰੇ ਕਬੱਡੀ ਦੇ ਪ੍ਰੇਮੀ ਤੇ ਇੱਕ ਸਰਬ ਸਾਂਝਾ ਇਵੈਂਟ, ਇੱਕ ਫੈਮਿਲੀ ਇਵੈਂਟ ਦੇ ਰੂਪ ਦੇ ਵਿੱਚ ਇਹ ਕਰਵਾਇਆ ਜਾਇਆ ਕਰੇਗਾ ਹਰ ਸਾਲ। ਤੇ ਪਹਿਲੀ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਕੀਤੀ ਜਾ ਰਹੀ ਹੈ, ਜਿੱਥੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਮਨਜਿੰਦਰ ਸਿੰਘ ਬਾਸੀ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਮੁਖਾਰਬਿੰਦ ਤੋਂ ਥੋੜਾ ਜਿਹਾ ਚਾਨਣਾ ਪਾ ਦੇਣ ਸੰਗਤਾਂ ਨੂੰ। ਸਾਹਿਬ ਮਨਜਿੰਦਰ ਸਿੰਘ ਬਾਸੀ ਸਾਹਿਬ, ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਸਾਰੇ ਹੀ ਦਰਸ਼ਕਾਂ ਦਾ, ਸਮੂਹ ਸੁਸਾਇਟੀਆਂ, ਪਲੇਅਰਾਂ, ਮੀਡੀਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਸਭ ਅਸੰਭਵ ਸੀ। ਤੇ ਜਿਵੇਂ ਆਪ ਜੀ ਨੂੰ ਮੱਖਣ ਜੀ ਨੇ ਦੱਸਿਆ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਪਹਿਲਾ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਉਸ ਤੋਂ ਬਾਅਦ ਕਬੱਡੀ ਵੀ ਇੱਥੋਂ ਹੀ ਸ਼ੁਰੂਆਤ ਹੋਈ ਤੇ ਉਵੇਂ ਹੀ ਜਿਵੇਂ ਕਿ ਆਸਟ੍ਰੇਲੀਆ ਵਿੱਚ ਸਿੱਖ ਗੇਮਜ਼ ਨੇ, ਉੱਥੇ ਜੋ ਫੈਡਰੇਸ਼ਨਾਂ ਨੇ ਉਹ ਆਪਣਾ ਵੱਖੋ ਵੱਖ ਖੇਡਦੀਆਂ, ਪਰ ਜਿੱਦਣ ਸਿੱਖ ਗੇਮ ਹੁੰਦੀਆਂ ਉਹ ਸਾਰੇ ਇੱਕ ਜਗ੍ਹਾ ਸਿੱਖ ਗੇਮ ਦੀ ਛਤਰੀ ਥੱਲੇ ਖੇਡਦੇ ਆ, ਜੋ ਇੱਥੇ ਵੀ ਆਪਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਸੀ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦੇਵਾਂਗੇ, ਸਾਰੇ ਹੀ ਕਲੱਬਾਂ ਨੂੰ ਤੇ ਸਾਰੀਆਂ ਜੋ ਸੱਭਿਆਚਾਰਕ ਆਪਣੇ ਕਲੱਬ ਆ ਤੇ ਗੁਰੂ ਘਰ ਆ, ਉਹਨਾਂ ਨੂੰ ਬੇਨਤੀ ਕਰਕੇ ਇੱਕ ਪਲੇਟਫਾਰਮ ਤਿਆਰ ਕਰਾਂਗੇ ਜੋ ਆਸਟ੍ਰੇਲੀਆ ਦੀ ਤਰਜ਼ ਤੇ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਹੋਏਗਾ ਤੇ ਉਸ ਛਤਰੀ ਦੇ ਥੱਲੇ ਸਾਰੇ ਉਹਦੇ ਰੂਲ ਐਂਡ ਰੈਗੂਲੇਸ਼ਨ ਵਿੱਚ ਸਾਰਿਆਂ ਲਈ ਖੁੱਲਾ ਸੱਦਾ ਹੋਏਗਾ, ਸਾਰੇ ਆਪਣਾ ਪਾਰਟਿਸਿਪੇਟ ਕਰ ਸਕਣਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤੇ ਇਸ ਦਾ ਨਾਮ ਹੋਊਗਾ ਐਨਜ਼ੈਡ ਪੰਜਾਬੀ ਗੇਮਜ਼। ਕਬੱਡੀ ਦੀ ਸ਼ੁਰੂਆਤ ਹੋਈ ਇਸ ਗਰਾਊਂਡ ਤੋਂ, ਇਸ ਸਰਜ਼ਮੀਨ ਤੋਂ, ਔਰ ਸਭ ਤੋਂ ਪਹਿਲਾ ਗੁਰੂ ਘਰ ਹੈਮਿਲਟਨ ਦੇ ਵਿੱਚ ਸਥਾਪਿਤ ਹੋਇਆ। ਅੱਜ ਇੱਥੋਂ ਅਸੀਂ ਇੱਕ ਬਹੁਤ ਅਹਿਮ ਐਲਾਨ ਕਰਨ ਜਾ ਰਹੇ ਹਾਂ, ਜਿਹੜਾ ਦਿਨ ਹੋਊਗਾ ਤੇਈ ਨਵੰਬਰ ਦੋ ਹਜ਼ਾਰ ਪੱਚੀ, ਐਨਜ਼ੈਡ ਪੰਜਾਬੀ ਗੇਮਜ਼ ਦੀ ਸ਼ੁਰੂਆਤ ਹੋਊਗੀ ਤੇ ਜਿੱਥੇ ਕਬੱਡੀ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਤੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਇਹ ਲੜੀ, ਇਹ ਇੱਕ ਕੜੀ ਬਣੇਗੀ, ਜਿਵੇਂ ਆਸਟ੍ਰੇਲੀਆ ਸਿੱਖ ਗੇਮਜ਼ ਹੁੰਦੀਆਂ ਨੇ ਹਰ ਸਾਲ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਸ਼ੁਰੂਆਤ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਆਕਲੈਂਡ ਤੋਂ ਕੀਤੀ ਜਾ ਰਹੀ ਹੈ। ਅਗਲੇ ਸਾਲਾਂ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਜ਼ ਨੂੰ ਸਪਰੈਡ ਕੀਤਾ ਜਾਊਗਾ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਹਰ ਸਾਲ ਇਸੇ ਲੜੀ, ਇਸੇ ਕੜੀ ਦੇ ਤਹਿਤ ਇਹ ਐਨਜ਼ੈਡ ਪੰਜਾਬੀ ਗੇਮਜ਼ ਹੋਈਆਂ ਕਰਨਗੀਆਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ, ਸਾਰੀਆਂ ਸੋਸਾਇਟੀਆਂ ਦਾ ਤੇ ਜਿੰਨੇ ਵੀ ਸਾਡੇ ਸਤਿਕਾਰ ਦੇ ਯੋਗ ਵੀਰ, ਕਬੱਡੀ ਦੇ ਪ੍ਰੇਮੀ, ਪ੍ਰਮੋਟਰ, ਸਪੋਰਟਰ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਐਨਜ਼ੈਡ ਪੰਜਾਬੀ ਗੇਮ ਦੀ ਸ਼ੁਰੂਆਤ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਹੀ ਹੈ।
ਜਿਸ ਦੇ ਵਿੱਚ ਸਾਰੀਆਂ ਫੈਡਰੇਸ਼ਨਾਂ, ਸਾਰੀਆਂ ਕਲੱਬਾਂ, ਸਾਰੀਆਂ ਸੁਸਾਇਟੀਆਂ, ਸਾਰੀਆਂ ਐਨਜੀਓਜ਼, ਸਾਰੇ ਕਬੱਡੀ ਦੇ ਪ੍ਰੇਮੀ ਤੇ ਇੱਕ ਸਰਬ ਸਾਂਝਾ ਇਵੈਂਟ, ਇੱਕ ਫੈਮਿਲੀ ਇਵੈਂਟ ਦੇ ਰੂਪ ਦੇ ਵਿੱਚ ਇਹ ਕਰਵਾਇਆ ਜਾਇਆ ਕਰੇਗਾ ਹਰ ਸਾਲ। ਤੇ ਪਹਿਲੀ ਜਿਹੜੀ ਸ਼ੁਰੂਆਤ ਹੈ, ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਕੀਤੀ ਜਾ ਰਹੀ ਹੈ, ਜਿੱਥੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਮਨਜਿੰਦਰ ਸਿੰਘ ਬਾਸੀ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਮੁਖਾਰਬਿੰਦ ਤੋਂ ਥੋੜਾ ਜਿਹਾ ਚਾਨਣਾ ਪਾ ਦੇਣ ਸੰਗਤਾਂ ਨੂੰ। ਸਾਹਿਬ ਮਨਜਿੰਦਰ ਸਿੰਘ ਬਾਸੀ ਸਾਹਿਬ, ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਸਾਰੇ ਹੀ ਦਰਸ਼ਕਾਂ ਦਾ, ਸਮੂਹ ਸੁਸਾਇਟੀਆਂ, ਪਲੇਅਰਾਂ, ਮੀਡੀਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਸਭ ਅਸੰਭਵ ਸੀ। ਤੇ ਜਿਵੇਂ ਆਪ ਜੀ ਨੂੰ ਮੱਖਣ ਜੀ ਨੇ ਦੱਸਿਆ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਪਹਿਲਾ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ, ਉਸ ਤੋਂ ਬਾਅਦ ਕਬੱਡੀ ਵੀ ਇੱਥੋਂ ਹੀ ਸ਼ੁਰੂਆਤ ਹੋਈ ਤੇ ਉਵੇਂ ਹੀ ਜਿਵੇਂ ਕਿ ਆਸਟ੍ਰੇਲੀਆ ਵਿੱਚ ਸਿੱਖ ਗੇਮਜ਼ ਨੇ, ਉੱਥੇ ਜੋ ਫੈਡਰੇਸ਼ਨਾਂ ਨੇ ਉਹ ਆਪਣਾ ਵੱਖੋ ਵੱਖ ਖੇਡਦੀਆਂ, ਪਰ ਜਿੱਦਣ ਸਿੱਖ ਗੇਮ ਹੁੰਦੀਆਂ ਉਹ ਸਾਰੇ ਇੱਕ ਜਗ੍ਹਾ ਸਿੱਖ ਗੇਮ ਦੀ ਛਤਰੀ ਥੱਲੇ ਖੇਡਦੇ ਆ, ਜੋ ਇੱਥੇ ਵੀ ਆਪਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਸੀ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦੇਵਾਂਗੇ, ਸਾਰੇ ਹੀ ਕਲੱਬਾਂ ਨੂੰ ਤੇ ਸਾਰੀਆਂ ਜੋ ਸੱਭਿਆਚਾਰਕ ਆਪਣੇ ਕਲੱਬ ਆ ਤੇ ਗੁਰੂ ਘਰ ਆ, ਉਹਨਾਂ ਨੂੰ ਬੇਨਤੀ ਕਰਕੇ ਇੱਕ ਪਲੇਟਫਾਰਮ ਤਿਆਰ ਕਰਾਂਗੇ ਜੋ ਆਸਟ੍ਰੇਲੀਆ ਦੀ ਤਰਜ਼ ਤੇ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਹੋਏਗਾ ਤੇ ਉਸ ਛਤਰੀ ਦੇ ਥੱਲੇ ਸਾਰੇ ਉਹਦੇ ਰੂਲ ਐਂਡ ਰੈਗੂਲੇਸ਼ਨ ਵਿੱਚ ਸਾਰਿਆਂ ਲਈ ਖੁੱਲਾ ਸੱਦਾ ਹੋਏਗਾ, ਸਾਰੇ ਆਪਣਾ ਪਾਰਟਿਸਿਪੇਟ ਕਰ ਸਕਣਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।